ਫਰੀਦਕੋਟ ਦੇ ਲੋਕਾਂ ਨੂੰ ਪਤਾ ਹੈ ਵੀ ਉਹਨਾਂ ਦੇ ਨਾਲ ਐਡਾ ਵੱਡਾ ਡਾਕਾ ਵੱਜ ਰਿਹਾ ਹੈ। ਪੰਜਾਬ ਲਈ ਕੋਈ ਗੱਲ ਕਰਕੇ ਰਾਜੀ ਨਹੀਂ, ਸਾਰੇ ਆਪਣਾ ਉੱਲੂ ਸਿੱਧਾ ਰੱਖਦੇ ਆ। ਆ ਫਰੀਦਕੋਟ ਦੀ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਨੌਕਰੀਆਂ ਨਿਕਲਦੀਆਂ ਨੇ ਤੇ ਉਹ ਨੌਕਰੀਆਂ ਦੇ ਲਈ ਜਿਹੜਾ ਟੈਸਟ ਹੋਣਾ ਏ, ਉਹਨਾਂ ਦੇ ਵਿੱਚੋਂ ਪੰਜਾਬੀ ਗਾਇਬ ਕਰਤੀ ਆ। ਥੋੜੇ ਦਿਨਾਂ ਤੱਕ ਟੈਸਟ ਆ, ਉਹ ਟੈਸਟ ਲੈਣ ਦੇ ਲਈ ਵਿੱਚ ਪੰਜਾਬੀ ਹੈ ਨਹੀਂ। ਵੀ ਉਹ ਨੌਕਰੀਆਂ ਤੁਹਾਡੇ ਲਈ ਨਹੀਂ ਨਿਕਲੀਆਂ, ਉਹ ਤੁਹਾਡੇ ਸਿਰ ਤੇ ਲਿਆ ਕੇ ਭਈਏ ਬਹਾਉਣੇ ਆ, ਪ੍ਰਵਾਸੀਆਂ ਦੇ ਲਈ ਨਿਕਲੀਆਂ। ਵੀ ਯੂਨੀਵਰਸਿਟੀ ਪੰਜਾਬ ਦੀ ਨਾ ਬਾਬਾ ਫਰੀਦ ਯੂਨੀਵਰਸਿਟੀ ਹੋਵੇ ਤੇ ਉੱਥੇ ਪੰਜਾਬੀ ਨਹੀਂ ਹੈਗੀ ਟੈਸਟ ਦੇ ਵਿੱਚ, ਪੰਜਾਬੀਆਂ ਦੇ ਲਈ ਥਾਂ ਹੀ ਨਹੀਂ ਹੈਗੀ ਕੋਈ। ਕੋਈ ਨਹੀਂ ਬੋਲਦਾ ਇਹਨਾਂ ਮੁੱਦਿਆਂ ਤੇ, ਨਾ ਪ੍ਰਚਾਰਕ ਬੋਲਦੇ ਆ। ਉਹ ਕਹਿੰਦੇ ਅਸੀਂ ਇਕੱਲਾ ਮੁਗਲ ਕਾਲ ਦਾ ਇਤਿਹਾਸ ਸੁਣਾਉਣਾ ਹੈ, ਇਕੱਲਾ ਇਤਿਹਾਸ ਨਾ ਸੁਣਾਈਏ। ਜਿਹੜੀਆਂ ਅੱਜ ਸਾਡੇ ਤੇ ਜ਼ੁਲਮ ਹੋ ਰਹੇ ਆ, ਜਿਹੜੇ ਅੱਜ ਸਾਡੇ ਹੱਕ ਲੁੱਟੇ ਜਾ ਰਹੇ ਆ, ਉਹਨਾਂ ਬਾਰੇ ਕੌਣ ਬੋਲੂਗਾ? ਇਹ ਪ੍ਰਚਾਰਕਾਂ ਦਾ ਫਰਜ਼ ਆ, ਕਿਉਂਕਿ ਮੰਤਰੀ ਪੰਜਾਬ ਉਹ ਸਾਰੇ ਬੇਈਮਾਨ ਨੇ, ਉਹ ਕਰਪਟ ਹੋ ਗਏ ਨੇ, ਉਹ ਚੋਰ ਕੁੱਤੀ ਰਲ ਗਈ ਏ। ਤੇ ਸੱਚ ਦੀ ਆਵਾਜ਼ ਕੌਣ ਚੁੱਕੂਗਾ? ਜੇ ਅਸੀਂ ਨਹੀਂ ਬੋਲਾਂਗੇ ਤੇ ਕੌਣ ਬੋਲੂਗਾ?